ਗੁਰੂ ਨਾਨਕ ਦੇ ਘਰ ਵਿੱਚ ਜਿੱਥੇ ਭਗਤੀ ਦੀ ਗੱਲ ਹੈ, ਸ਼ਕਤੀ ਦਾ ਚੈਪਟਰ ਨਾਲ ਆਰੰਭ ਹੋ ਜਾਏਗਾ। ਅੱਜ ਤੋਂ ਬਾਅਦ ਇਸੇ ਗੁਰੂ ਨਾਨਕ ਦੇ ਘਰ ਦੇ ਅੰਦਰ ਜਿੱਥੇ ਪੀਰੀ ਹੈ, ਨਾਲ ਮੀਰੀ ਦਾ ਸਿਧਾਂਤ ਦਿੱਤਾ ਜਾਏਗਾ। ਤਾਂ ਹੀ ਇੱਕ ਵਿਦਵਾਨ ਪੁਰਸ਼ ਨੇ ਬੜੇ ਪਿਆਰੇ ਬੋਲ ਲਿਖੇ ਸਨ, ਮੇਰੀ ਸਦਾ ਕੋ ਦਬਾਨਾ ਤੋ ਮੁਮਕਿਨ ਹੈ, ਮਗਰ ਵਕਤ ਕੀ ਰਫਤਾਰ ਕੋ ਕੌਣ ਰੋਕੇਗਾ। ਫਜ਼ੀਲੋ ਆਸ ਤੋਂ ਬਹੁਤ ਬੁਲੰਦ ਸਹੀ, ਮਗਰ ਹਯਾਤ ਕੀ ਲਲਕਾਰ ਕੋ ਕੌਣ ਰੋਕੇਗਾ। ਮੇਰੇ ਪਰਵਾਜੋਂ ਕੀ ਆਵਾਜ਼ ਕੋ ਦਬਾਣੇ ਵਾਲੋ, ਗੁਰੂ ਹਰਗੋਬਿੰਦ ਕੀ ਤਲਵਾਰ ਕੋ ਕੌਣ ਰੋਕੇਗਾ। ਆਖੋ ਸਤਨਾਮ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਉਹਨਾਂ ਦਾ ਗੁਰੂ ਕੇ ਪਿਆਰਿਓ ਆਪ ਪ੍ਰਕਾਸ਼ ਪੁਰਬ ਮਨਾ ਰਹੇ ਹੋ। ਆਓ ਇੱਕ ਤਰਲਾ ਲਈਏ। ਆਪਾਂ ਨਾ ਕੇਵਲ ਇੱਕ ਚੈਪਟਰ ਵੇਹਨੇ ਆ ਗੁਰੂ ਦੀ ਵਡਿਆਈ ਵਿੱਚੋਂ। ਵੈਸੇ ਗੁਰੂ ਦੀ ਵਡਿਆਈ ਅਸੀਮ ਹੈ, ਅਗਾਧ ਬੋਧਕ ਹੈ। ਮੇਰੇ ਵਰਗੀਆਂ ਹਜ਼ਾਰਾਂ ਜ਼ਬਾਨਾਂ ਹਜ਼ਾਰਾਂ ਜਨਮ ਲੈ ਲੈਣ ਤਾਂ ਵੀ ਕਿਆ ਖਉ ਕਥੀ ਕਥੇ ਕਥ ਦੇਖਾਂ ਮੈਂ ਅਕਥ ਨਾ ਕਥਨਾ ਜਾਈ, ਜੋ ਤੁਧ ਭਾਵੈ ਸੋਈ ਆਖਾ ਤਿਲ ਤੇਰੀ ਵਡਿਆਈ। ਗੁਰੂ ਕੇ ਪਿਆਰਿਓ, ਉਹ ਵਡਿਆਈ ਨਹੀਂ ਜੀ ਹੋ ਸਕਦੀ, ਪਰ ਕੇਵਲ ਇਸ ਪੱਖ ਨੂੰ ਸੁਣਿਆ ਜੇ। ਪਿਆਰਿਓ, ਆਪਾਂ ਜਿੱਥੇ ਸਾਹਿਬ ਦੀ ਵਡਿਆਈ ਪੜ੍ਹਨੇ ਆ, ਸਤਿਗੁਰੂ ਨੇ ਠੀਕ ਹੈ ਜੀ ਮੀਰੀ ਪੀਰੀ ਦਾ ਸਿਧਾਂਤ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਹੈ, ਢਾਡੀਆਂ ਦੇ ਸਿਰਜਣਹਾਰ ਪਿਤਾਮਾ ਨੇ, ਪਰ ਚੇਤੇ ਰੱਖਿਆ ਜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪ੍ਰੇਮ ਦੇ ਪਿਆਲੇ ਵੰਡਣ ਵਾਲੇ ਵੀ ਦਾਤਾ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰੂ ਕੇ ਪਿਆਰਿਓ ਅਨੇਕਾਂ ਹੀ ਆਪਣੇ ਜੀਵਨ ਕਾਲ ਦੇ ਅੰਦਰ ਦੋ ਤਿੰਨ ਘਟਨਾਵਾਂ ਕਹਿ ਕੇ ਦਾਸ ਸਮਾਪਤੀ ਵੱਲ ਵਧੇਗਾ। ਕਸ਼ਮੀਰ ਦੀ ਧਰਤੀ ਹੈ ਜੀ, ਜਿਵੇਂ ਆਪ ਇੱਥੇ ਬਹੁਤਾਂਤ ਤੇ ਕਾਬਲ ਦੀ ਸੰਗਤ ਆਪ ਜੁੜ ਕੇ ਬੈਠੇ ਹੋ, ਉਸ ਵੇਲੇ ਵੀ ਗੁਰੂ ਕੇ ਪਿਆਰਿਓ ਜਿਹੜੀਆਂ ਵੱਡੀਆਂ ਉਸ ਵੇਲੇ ਗੁਰੂ ਨਾਨਕ ਦੇ ਘਰ ਦੇ ਅੰਦਰ ਜਿਹੜੀਆਂ ਨਿਆਮਤਾਂ ਲਿਆਂਦੀਆਂ ਜਾਂਦੀਆਂ ਸਨ, ਜਿਹੜੇ ਗੁਰੂ ਨਾਨਕ ਦੇ ਘਰ ਅੰਦਰ ਭੇਟਾਵਾਂ ਚੜਾਈਆਂ ਜਾਂਦੀਆਂ ਸਨ, ਉਹ ਆਪ ਸੰਗਤ ਕਾਬਲ ਦੀ ਸੰਗਤ ਨੂੰ ਮਾਣ ਹੈ। ਮੈਂ ਇਸ਼ਾਰਾ ਦੇ ਦੇਣਾ, ਜਿਸ ਤੋਂ ਗੁਰੂ ਕੇ ਪਿਆਰਿਓ ਬੀਬੀ ਕਰਮੋ ਨੇ ਮਾਤਾ ਗੰਗਾ ਨੂੰ ਜਿਸ ਵੇਲੇ ਤਾਨਾ ਮਾਰਿਆ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦੀ ਕਥਾ ਆਰੰਭ ਹੁੰਦੀ ਏ। ਮੈਂ ਕੇਵਲ ਇਸ਼ਾਰਾ ਦਿਆਂ, ਉਸ ਵੇਲੇ ਵੀ ਕਾਬਲ ਦੀ ਸੰਗਤ ਇੱਕ ਜਨਾਨਾ ਬਸਤਰ ਲੈ ਕੇ ਆਈ ਮਾਤਾ ਗੰਗਾ ਜੀ ਸਾਹਿਬ ਵਾਸਤੇ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਭੇਟ ਕੀਤਾ ਗਿਆ। ਤੇ ਜਦੋਂ ਗੁਰੂ ਕੇ ਪਿਆਰੇ ਉਹ ਜਨਾਨਾ ਬਸਤਰ ਮਾਤਾ ਗੰਗਾ ਜੀ ਵਾਸਤੇ ਪਹੁੰਚਾਇਆ ਗਿਆ, ਦਾਸੀ ਨੇ ਜਦੋਂ ਲਾ ਤੇ ਉਹਨੂੰ ਸੁੱਕਣੇ ਪਾਇਆ, ਉਹਨੂੰ ਵੇਖਦਿਆਂ ਸਾਰ ਜਿਹੜੀ ਉਸ ਵੇਲੇ ਪ੍ਰਿਥੀ ਚੰਦ ਦੀ ਘਰ ਵਾਲੀ ਸੀ, ਉਹਨੂੰ ਕਰਮੋਂ ਨੂੰ ਜਾ ਕੇ ਦਾਸੀ ਦੱਸਦੀ ਏ, ਤੂੰ ਸਾਰੀ ਉਮਰ ਉਹ ਵਸਤਰ ਕਦੀ ਵੇਖਿਆ ਹੀ ਨਹੀਂ ਹੋਣਾ ਜਿਹੜੀ ਅੱਜ ਮਾਤਾ ਗੰਗਾ ਜੀ ਨੇ ਕੁਝ ਦਿਨਾਂ ਬਾਅਦ ਉਹਨੂੰ ਆਪ ਪਹਿਨਣਾ ਹੈ। ਈਰਖਾ ਵਿੱਚ ਹੋਈ, ਉਹਨੇ ਬਚਨ ਕਹੇ ਆਪਣੇ ਪਤੀ ਪ੍ਰਿਥੀ ਨੂੰ, ਤੇ ਉਹਨੇ ਫਿਰ ਕਿਹਾ ਸੀ ਇਹਨੂੰ ਕਿਹੜਾ ਭਾਈ ਪੁੱਤ ਦੀ ਦਾਤ ਮਿਲਣੀ, ਇਹਨੇ ਬਾਂਝ ਹੀ ਚਲੀ ਜਾਣਾ। ਤੇ ਫਿਰ ਅੱਗੇ ਸਾਰਾ ਇਤਿਹਾਸ ਹੈ ਬਾਬਾ ਬੁੱਢਾ ਸਾਹਿਬ ਜੀ ਵਾਲਾ।
ਗੁਰੂ ਕੇ ਪਿਆਰਿਓ, ਜਿਹੜੀ ਮੈਂ ਅਰਜ਼ ਕਰ ਰਿਹਾ ਸਾਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿੱਥੇ ਮੀਰੀ ਪੀਰੀ ਦੇ ਮਾਲਕ ਨੇ, ਉੱਥੇ ਪ੍ਰੇਮ ਰੂਪੀ ਪਿਆਲੇ, ਪਿਆਰ ਰੂਪੀ ਪਿਆਲੇ, ਰਹਿਮਤਾਂ ਰੂਪੀ ਪਿਆਲੇ, ਇਸੇ ਤਰ੍ਹਾਂ ਪ੍ਰੇਮ ਦੀਆਂ ਨਿਆਮਤਾਂ ਵੰਡਣ ਵਾਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਪਿਆਰਿਓ, ਕਸ਼ਮੀਰ ਦੀ ਧਰਤੀ ਤੇ ਨਾ ਇੱਕ ਮਾਤਾ ਜੀ ਦਾ ਜ਼ਿਕਰ ਆਇਆ ਜਿਹਨੇ ਪਿਆਰ ਸਹਿਤ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਇੱਕ ਵਸਤਰ ਤਿਆਰ ਕੀਤਾ। ਹੁਣ ਸੁਣਿਆ ਜੇ, ਪ੍ਰੇਮ, ਇਬਾਦਤ, ਬੰਦਗੀ, ਇਹ ਉਹ ਮੁਜੱਸਮਾ ਹੈ, ਚੇਤੇ ਰੱਖਿਆ ਜੇ, ਜਿੱਥੇ ਆਪ ਗੁਰੂ ਸਾਹਿਬ ਨੂੰ ਵੀ ਭਾਈ ਕਿਤੇ ਨਾ ਕਿਤੇ ਮਜਬੂਰ ਹੋਣਾ ਪੈਂਦਾ। ਹਾਲਾਂਕਿ ਤੁਸੀਂ ਸਾਰੇ ਬਾਣੀ ਪੜ੍ਹਨ ਵਾਲੇ ਸਰੋਤੇ ਹੋ, ਆਪ ਪੜ੍ਹਦੇ ਹੋ, ਨਾ ਤੂੰ ਆਵੈ ਵਸ ਬਹੁਤ ਕਣਾਵਨੈ, ਨਾ ਤੂੰ ਆਵੈ ਵਸ ਵੇਦ ਪੜਾਵਨੇ, ਨਾ ਤੂੰ ਆਵੈ ਵਸ ਕਿਤੈ ਸਿਆਣਪੈ, ਨਾ ਤੂੰ ਆਵੈ ਵਸ ਬਹੁਤਾ ਦਾਨ ਦੇ, ਨਾ ਤੂੰ ਆਵੈ ਵਸ ਧਰਤੀ ਧਾਈਐ, ਨਾ ਤੂੰ ਆਵੈ ਵਸ ਤੀਰਥ ਨਹਾਈਐ, ਸਭ ਕੋ ਤੇਰਾ ਵਸ ਅਗੰਮ ਅਗੋਚਰਾ। ਅਗਲੀ ਪੰਕਤੀ ਹੈ, ਤੂੰ ਭਗਤਾਂ ਕੈ ਵਸ ਭਗਤਾ ਤਾਣ। ਤੇ ਇਹਨੂੰ ਸੁਣਿਆ ਜੇ ਪ੍ਰੇਮ ਨਾਲ। ਬਾਬਾ ਰਵਿਦਾਸ ਸਾਹਿਬ ਸੋਰਠ ਰਾਗ ਵਿੱਚ ਇੱਕ ਬਚਨ ਕਰਦੇ ਨੇ, ਰੱਬ ਜੀ, ਐ ਗੁਰੂ ਸਾਹਿਬ ਜੀ, ਮੰਨਿਆ ਕਿ ਅਸੀਂ ਮੋਹ ਦੀਆਂ ਫਾਈਆਂ ਵਿੱਚ ਫਸੇ ਹੋਏ ਹਾਂ, ਕੋਈ ਸ਼ੱਕ ਨਹੀਂ, ਜਿੰਨੇ ਵੀ ਆਪਾਂ ਦੇਹਧਾਰੀ ਸਰੀਰ ਬੈਠੇ ਆ ਇੱਥੇ। ਕਹਿਣ ਲੱਗੇ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਰੱਬ ਜੀ, ਅਸੀਂ ਮੰਨਿਆ ਮੋਹ ਦੀਆਂ ਫਾਈਆਂ ਵਿੱਚ ਖਾਂ, ਪਰ ਪ੍ਰੇਮ ਦੇ ਬੰਧਨ ਦੇ ਵਿੱਚ ਤੈਨੂੰ ਬੰਨ੍ਹ ਲਿਆ ਏ। ਜੇ ਤੁਹਾਡੇ ਕੋਲ ਤਾਕਤ ਹੈ ਤਾਂ ਪ੍ਰੇਮ ਦੇ ਬੰਧਨਾਂ ਵਿੱਚੋਂ ਤੁਸੀਂ ਛੁੱਟ ਕੇ ਵਿਖਾਓ। ਆਖੋ ਸਤਨਾਮ। ਪਿਛਲੇ ਦਿਨੀ ਮੰਜੀ ਸਾਹਿਬ ਦਾਸ ਦੀ ਹਾਜ਼ਰੀ ਸੀ ਹਰਮੰਦਰ ਸਾਹਿਬ, ਉੱਥੇ ਮੈਂ ਕਿਹਾ ਸੀ, ਗੁਰੂ ਕੇ ਪਿਆਰਿਓ, ਇੱਕ ਥਾਂ ਹੈ ਜਿੱਥੇ ਰੱਬ ਗੁਰੂ ਮਜਬੂਰ ਹੁੰਦਾ ਵੇਖਿਆ ਗਿਆ। ਕਦੀ ਆਪ ਸਹਿਜ ਪਾਠ ਮੇਰੇ ਖਿਆਲ ਆਪ ਸਾਰੇ ਕਰਦੇ ਹੋਵੋਗੇ, ਵੈਸੇ ਸਿੱਖ ਹੀ ਹੋਏ ਜੀ ਜਿਨੇ ਆਪਣੀ ਜ਼ਿੰਦਗੀ ਦੇ ਇੱਕ ਵਾਰੀ ਸੰਪੂਰਨ ਤੌਰ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਹੋਣ। ਆਪਾਂ ਗੁਰੂ ਦੇ ਧੀਆਂ ਪੁੱਤਰ ਖਵਾਉਂਦੇ ਆ ਨਾ, ਤੇ ਗੁਰੂ ਸਾਹਿਬ ਨੂੰ ਕੇਵਲ ਰੁਮਾਲਿਆਂ ਤੱਕ ਨਹੀਂ ਪਿਆਰਿਓ, ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਕਹਿ ਨਹੀਂ ਦੂਰੇ। ਕਦੀ ਇਹਦੇ ਵਿੱਚ ਚੁੱਭੀ ਲਾ ਕੇ ਤਾਂ ਵੇਖ ਕਿਹੜਾ ਕਿਹੜਾ ਰਤਨ ਇਹਦੇ ਵਿੱਚ ਲੁਕਿਆ ਬੈਠਾ ਹੈ। ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦਾ ਅੰਗ ਹੈ 1252, ਤੇ ਉੱਥੇ ਦੋ ਸ਼ਬਦ ਨੇ ਭਗਤ ਨਾਮਦੇਵ ਜੀ ਦੇ। ਕਦੀ ਸਮਾਂ ਮਿਲੇ, ਮੇਰੀ ਹੱਥ ਜੋੜ ਬੇਨਤੀ ਗੁਜ਼ਾਰਿਸ਼ ਹੈ, ਪੜ੍ਹਿਆ ਜੇ ਆਪ। ਜਿਸ ਇਤਿਹਾਸ ਨੂੰ ਆਪ ਸੁਣਨ ਜਾ ਰਹੇ ਹੋ, ਗੁਰਬਾਣੀ ਦੇ ਵਿੱਚੋਂ ਮੈਂ ਦੋ ਤਿੰਨ ਪ੍ਰਮਾਣ ਦੇ ਦੇ ਰਿਹਾ, ਕਿਉਂਕਿ ਇਹਦੇ ਵਿੱਚੋਂ ਇਤਿਹਾਸ ਦੇ ਬੋਲ ਬਿਲਕੁਲ ਸਿੱਧ ਹੋਣਗੇ। ਬਾਬਾ ਨਾਮਦੇਵ ਸਾਹਿਬ ਗੁਰੂ ਗ੍ਰੰਥ ਸਾਹਿਬ ਵਿੱਚ ਪਹਿਲਾ ਬਚਨ ਕਹਿੰਦੇ ਨੇ, ਬਦੋ ਕੀਨਾ ਖੋਡ ਮਾਧੋ ਮੋ ਸਿਉ। ਖੋਡ ਕਹਿੰਦੇ ਨੇ ਸ਼ਰਤ ਲਾਣੀ।
ਕਦੀ ਬਾਣੀ ਨੂੰ ਉਸ ਲੈਵਲ ਤੇ ਜਾ ਕੇ ਪੜ੍ਹੋ ਤਾਂ ਸਹੀ, ਜਿਵੇਂ ਭਗਤਾਂ ਨੇ ਉਸ ਆਤਮਿਕ ਰਸ ਵਿੱਚ ਭਿੱਜ ਕੇ ਪੜ੍ਹਿਆ। ਉਹ ਕਹਿੰਦੇ ਨੇ, ਰੱਬ ਜੀ, ਪਰਮਾਤਮਾ ਜੀ, ਮੈਂ ਤੇਰੇ ਨਾਲ ਸ਼ਰਤ ਲਾਨਾ। ਪੁੱਛਿਆ, ਸ਼ਰਤ ਕਾਹਦੀ? ਅਗਲੀ ਪੰਕਤੀ ਗਵਾਹੀ ਭਰਦੀ ਏ, ਪ੍ਰਭ ਤੇ ਜਨ ਜਨ ਤੇ ਖੈ ਜਨ ਖੇਲ ਪਰਿਓ ਖੈ ਤੋ ਸਿਉ। ਕਹਿਣ ਲੱਗੇ, ਰੱਬ ਜੀ, ਆਪ ਜੀ ਦੇ ਸੇਵਕ ਦੀ ਸਮਰੱਥਾ ਵੱਡੀ ਏ ਕਿ ਆਪ ਗੁਰੂ ਦੀ ਸਮਰੱਥਾ ਵੱਡੀ ਏ? ਇਹਨੂੰ ਫਿਰ ਭਗਤ ਜੀ ਨੇ ਜਵਾਬ ਦਿੱਤਾ ਹੈ, ਕਹਿਣ ਲੱਗੇ, ਖਾਂ ਦਾਸ ਅਨਿੰਨ ਮੇਰੋ ਨਿਜ ਰੂਪ, ਦਰਸ਼ਨ ਨਿਮਖ ਤਾਪ ਤਰਈ ਮੋਚਨ ਪਰਸਤ ਮੁਕਤ ਕਰਤ ਗ੍ਰਹਿ ਕੂਪ। ਅਗਲਾ ਬਚਨ ਹੈ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹੇ, ਏਕ ਸਮੈ ਮੋਕੋ ਗਹਿ ਬਾਂਧੈ ਤੋ ਫੁਨ ਮੋਪੈ ਜਵਾਬ ਨਾ ਕੋਏ। ਹੁਣ ਸੁਣਿਆ ਜੇ ਇਸ ਨੂੰ ਇਤਿਹਾਸ ਦੇ ਉਸ ਬੁੱਕਲ ਦੇ ਵਿੱਚੋਂ। ਮਾਤਾ ਭਾਗ ਪਰੀ ਨਾ ਬਿਲਕੁਲ ਬਿਰਧ ਅਵਸਥਾ ਹੈ, ਪਰ ਪ੍ਰੇਮ ਦੇ ਅਧੀਨ ਉਹਨੇ ਇੱਕ ਵਸਤਰ ਤਿਆਰ ਕੀਤਾ। ਗੁਰੂ ਹਰਗੋਬਿੰਦ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਮੈਂ ਅੰਮ੍ਰਿਤਸਰ ਨਹੀਂ ਆ ਸਕਦੀ, ਬਜ਼ੁਰਗ ਆ ਨਾ, ਮੈਂ ਨਹੀਂ ਕੀਰਤਪੁਰ ਸਾਹਿਬ ਆ ਸਕਦੀ। ਅੱਜ ਪ੍ਰੇਮ ਦੇ ਬੰਧਨ ਪਾ ਕੇ ਤੈਨੂੰ ਰੋਜ਼ ਯਾਦ ਕਰਨੀ ਆ। ਚੇਤੇ ਰੱਖਿਆ ਜੇ, ਗੁਰੂ ਦੀ ਸਿਮਰਤੀ ਦੇ ਅੰਦਰ, ਗੁਰੂ ਦੇ ਚਿੰਤਨ ਦੇ ਅੰਦਰ, ਗੁਰੂ ਦੀ ਯਾਦ ਦੇ ਅੰਦਰ ਉਹ ਤਾਕਤ ਹੈ ਜਿਹਦੇ ਵਿੱਚੋਂ ਜੋ ਕੁਝ ਵੀ ਤੁਹਾਡੇ ਮਨ ਦੀ ਮੰਗ ਹੋਏ, ਸਿਮਰਨ ਉਹ ਤੁਹਾਡੀ ਝੋਲੀ ਭਰਦਾ ਹੈ। ਪੜ੍ਹੋ ਕਿਤੇ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ। ਮਾਲਕ ਜੀ ਨੇ ਕਿਹਾ, ਕਹਿਣ ਲੱਗੇ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਮੈਂ ਸੰਖੇਪ ਕਰਾਂ, ਉਹ ਤਰਲਾ ਲੈਂਦੀ ਏ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਸ਼ਮੀਰ ਜਾਣ ਲਈ ਤਿਆਰ ਹੋ ਜਾਂਦੇ ਨੇ। ਆਖੋ ਸਤਨਾਮ। ਉਹਦੇ ਕੋਲ ਪਹੁੰਚਦੇ ਨੇ, ਜਾ ਕੇ ਗੁਰੂ ਹਰਗੋਬਿੰਦ ਸਾਹਿਬ ਮੰਗ ਰੱਖਦੇ ਨੇ, ਮਾਂ ਲਿਆਓ ਵਸਤਰ ਦੇ, ਜਿਹੜਾ ਤੇਰਾ ਵਸਤਰ ਮੈਨੂੰ ਕਦੀ ਚੈਨ ਨਹੀਂ ਸੀ ਆਉਣ ਦਿੰਦਾ, ਤੇਰੇ ਪ੍ਰੇਮ ਦੇ ਬੰਧਨ ਹਰ ਵੇਲੇ ਮੈਨੂੰ ਯਾਦ ਕਰਾਉਂਦੇ ਸਨ, ਲਿਆ ਤੇਰੀ ਪ੍ਰੇਮ ਭੇਟਾ ਮੈਂ ਲੈਣ ਆਇਆ। ਆਖੋ ਸਤਨਾਮ। ਇੱਕ ਬੇਨਤੀ ਹੋਰ ਕਰਾਂ, ਗੁਰੂ ਹਰਿ ਸਾਹਿਬ ਮਹਾਰਾਜ ਜੀ ਦੇ ਵੇਲੇ ਨਾ ਇੱਕ ਸਿੱਖ ਹੋਇਆ ਭਾਈ ਗੋਂਦਾ, ਕਾਬਲ ਦੀ ਧਰਤੀ ਦਾ ਰਹਿਣ ਵਾਲਾ ਸੀ। ਸਿੱਖੋ, ਇਹਨੂੰ ਸ਼ਰਧਾ ਦੀ ਉਸ ਐਨਕ ਲਾ ਕੇ ਸੁਣਿਆ ਜੇ, ਬਹੁਤ ਕੁਝ ਪੱਲੇ ਪਏਗਾ। ਇੱਕ ਦਿਨ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਪਾਠ ਕਰਦਿਆਂ ਕਰਦਿਆਂ ਭਾਈ ਗੋਂਦੇ ਦੀ ਸੁਰਤ ਇੰਨੀ ਕੁ ਲੀਨ ਹੋਈ ਗੁਰੂ ਸ਼ਬਦ ਦੇ ਅੰਦਰ, ਜਿਹਨੂੰ ਬਾਣੀ ਕਹਿੰਦੀ ਹੈ, ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ।
ਜਪਜੀ ਪੜ੍ਹਦਿਆਂ ਪੜ੍ਹਦਿਆਂ ਗੁਰੂ ਹਰਿ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ ਨੇ, ਹੁਣ ਕਾਬਲ ਦੀ ਧਰਤੀ ਤੇ ਪੰਜਾਬ ਦੀ ਧਰਤੀ ਵਿੱਚ ਵਿੱਥ ਕਿੰਨੀ ਹੈ, ਪਰ ਚੇਤੇ ਰੱਖਿਆ ਜੇ ਬਾਣੀ ਖਾਮੀ ਭਰਦੀ ਏ, ਮੋਹਰ ਲਾਉਂਦੀ ਏ। ਗੁਰੂ ਦੇ ਨਾਲ ਸਰੀਰ ਕਰਕੇ ਰੰਚਕ ਦੂਰੀ ਹੋ ਸਕਦੀ ਏ। ਸਰੀਰ ਕਰਕੇ ਤੁਸੀਂ ਪਲੇਨ ਵਿੱਚ ਖੋ ਆਪਣੇ ਕਿਰਤ ਕਰਦੇ ਪਏ ਹੋ, ਗੁਰੂ ਗ੍ਰੰਥ ਸਾਹਿਬ ਗੁਰੂ ਘਰ ਵਿੱਚ ਨੇ। ਉੱਥੇ ਸਿੱਖੋ ਚੇਤੇ ਰੱਖਿਆ ਜੇ ਨਾ ਚੋਰ ਖੈ, ਨਾ ਹੀ ਛਤਰ ਏ ਤੇ ਨਾ ਹੀ ਗੁਰੂ ਗ੍ਰੰਥ ਸਾਹਿਬ ਨੇ। ਪਰ ਜੇਕਰ ਤੁਹਾਡੇ ਹਿਰਦੇ ਦੇ ਅੰਦਰ ਨਿਰਗੁਣ ਦਾ ਪਿਆਰ ਏ ਨਾ, ਜੇਕਰ ਕਿਤੇ ਚੌਂਕੜੇ ਦੀ ਦਾਤ ਤੁਹਾਡੇ ਕੋਲ ਹੈ, ਨਾਮ ਬਾਣੀ ਦਾ ਅਭਿਆਸ ਹੈ, ਤੇ ਨਿਰਗੁਣ ਰੂਪ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਿਹੜੀ ਥਾਂ ਹੈ ਜਿੱਥੇ ਭਾਈ ਗੁਰੂ ਨਹੀਂ ਵਰਤਦਾ। ਤੁਸੀਂ ਆਹ ਪੜ੍ਹਦੇ ਹੋ, ਸੋ ਸਤਿਗੁਰੂ ਪਿਆਰਾ ਮੇਰਾ ਜਿੱਥੇ ਕਿੱਥੇ ਮੈਨੂੰ, ਤੁਸੀਂ ਆਹ ਪੜ੍ਹਦੇ ਹੋ ਗੁਰ ਮੇਰਾ ਸੰਗ ਸਦਾ ਖੈ ਨਾਲੇ ਸਿਮਰ ਸਿਮਰ ਤਿਸ। ਤੁਸੀਂ ਆਹ ਪੜ੍ਹਦੇ ਹੋ ਦੁਕਾਲੰ ਪਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਪਿਪੂਤੇ। ਹੁਣ ਸੁਣਿਆ ਜੇ ਗੁਰੂ ਸਾਹਿਬ ਜੀ ਦੇ ਨਾ ਚਰਨ ਫੜੇ ਘੁੱਟ ਕੇ ਉਹਨੇ ਕਹਿੰਦਾ ਗੁਰੂ ਹਰਿ ਸਾਹਿਬ ਮਹਾਰਾਜ ਅੱਜ ਬੜਾ ਆਨੰਦ ਏ। ਆਉਂਦਿਆਂ ਵੀ ਰਸਤੇ ਵਿੱਚ ਭਾਈ ਸਾਹਿਬ ਨਾਲ ਆਏ ਦਾਸ ਨੂੰ ਲੈ ਕੇ, ਅਸੀਂ ਰਾਹ ਵਿੱਚ ਹੀ ਬਚਨ ਚੱਲਦੇ ਪਏ ਸਨ, ਸੁਰਤ ਕਰਕੇ ਗੁਰੂ ਨਾਲ ਦੂਰੀ ਨਹੀਂ। ਸ਼ਾਇਦ ਆਪ ਜਿਹੜੇ ਬਾਣੀ ਪੜ੍ਹਦੇ ਹੋ, ਅਭਿਆਸ ਕਰਦੇ ਹੋ, ਤੁਹਾਡਾ ਤਜਰਬਾ ਹੋਏਗਾ ਮਹੀਨੇ ਬਾਅਦ, 1.5 ਮਹੀਨੇ ਜਾਂ 2 ਮਹੀਨੇ ਬਾਅਦ ਜਦੋਂ ਤੁਹਾਡੇ ਨੈਣ ਚੌਂਕੜਾ ਮਾਰ ਕੇ ਕਿਤੇ ਗੁਟਕਾ ਸਾਹਿਬ ਹੱਥ ਵਿੱਚ ਹੋਏ ਤੇ ਤੁਹਾਡੇ ਨੈਣ ਗੁਰਬਾਣੀ ਦੇ ਦਰਸ਼ਨ ਕਰਨ, ਤੁਹਾਡੇ ਕੰਨਾਂ ਦੀ ਸਰੋਤ ਵਿੱਚ ਬਾਣੀ ਦੀ ਸਾਊਂਡ ਪਏ, ਬਾਣੀ ਦੀ ਆਵਾਜ਼ ਹੈ ਜੀ, ਬਾਣੀ ਦੀ ਆਵਾਜ਼ ਤੁਹਾਡੇ ਕੰਨ ਤ੍ਰਿਪਤ ਹੋਣ, ਉਸ ਵੇਲੇ ਆ ਨਿਆਮਤ ਮਿਲਦੀ ਹੈ, ਦਰਸ਼ਨ ਪਰਸਨ ਖਰਸਨ ਸਰਸਨ ਰੰਗ ਰੰਗੀ ਕਰਤਾਰੀ ਰੇ। ਤੁਹਾਡੀਆਂ ਅੱਖਾਂ ਸੇਜਲ ਹੋਣਗੀਆਂ, ਤੁਹਾਡੀਆਂ ਅੱਖਾਂ ਉਸ ਪ੍ਰੇਮ ਦੇ ਅੰਦਰ ਹਰ ਅੰਮ੍ਰਿਤ ਭਿੰਨੇ ਲੋਇਣਾ ਉਸ ਰੰਗ ਨੂੰ ਮਾਨਣਗੀਆਂ। ਸੋ ਰੋ ਵਿਚਾਰ ਉਸ ਅਵਸਥਾ ਵਿੱਚ ਸਤਿਗੁਰੂ ਦੇ ਚਰਨ ਫੜੇ ਤੇ ਇਧਰ ਗੁਰੂ ਪਿਆਰਿਓ ਕੀਰਤਪੁਰ ਸਾਹਿਬ ਗੁਰੂ ਹਰਿ ਸਾਹਿਬ ਮਹਾਰਾਜ ਰੋਜ਼ ਪਹਿਲਾਂ ਪ੍ਰਸ਼ਾਦੇ ਨੂੰ ਆਪ ਭੋਗ ਲਾਉਂਦੇ ਸਨ, ਆਪ ਛਕਦੇ ਸਨ ਤੇ ਬਾਅਦ ਵਿੱਚ ਸੰਗਤ ਵਿੱਚ ਵਰਤਦਾ ਸੀ। 1, 1:30, 2 ਵਜੇ ਦਾ ਸਮਾਂ ਹੋ ਗਿਆ, ਗੁਰੂ ਹਰਿ ਸਾਹਿਬ ਨੇ ਪ੍ਰਸ਼ਾਦੇ ਨੂੰ ਭੋਗ ਨਹੀਂ ਲਾਇਆ, ਪ੍ਰਵਾਨ ਨਹੀਂ ਕੀਤਾ। ਤੇ ਬਾਅਦ ਵਿੱਚ 2, 2:30 ਵਜੇ ਜਦੋਂ ਚੌਂਕੜਾ ਮਾਰ ਖੁੱਲਦੇ ਨੇ, ਚੌਂਕੜਾ ਖੁੱਲਿਆ ਖੈ, ਤੇ ਸਿੱਖ ਪੁੱਛਦੇ ਨੇ ਸਤਿਗੁਰੂ ਅੱਜ ਦੇਰ ਕਿਉਂ? ਤੇ ਗੁਰੂ ਹਰਿ ਸਾਹਿਬ ਦਾ ਜਵਾਬ ਸੀ ਬੜੀ ਦੂਰ ਸਾਡਾ ਸਿੱਖ ਭਾਈ ਗੋਂਦਾ ਕਾਬਲ ਬੈਠਾ ਏ ਤੇ ਸਾਡੇ ਸੁਰਤ ਕਰਕੇ ਸਾਡੇ ਚਰਨ ਘੁੱਟ ਕੇ ਫੜੇ ਸਨ। ਬਾਣੀ ਜਪਜੀ ਦੀ ਪੜ੍ਹਦਾ ਸੀ, ਬਾਣੀ ਪੜ੍ਹਦਿਆਂ ਪੜ੍ਹਦਿਆਂ ਸੁਰਤ ਐਸੀ ਲੱਗੀ ਅਸੀਂ ਆਪ ਉਹਦੇ ਪ੍ਰੇਮ ਦੇ ਅਧੀਨ ਹੋ ਗਏ। ਕਹਿਣ ਲੱਗੇ ਉਹਨੇ ਸਾਡੇ ਚਰਨ ਘੁੱਟ ਕੇ ਫੜੇ ਹੋਏ ਸਨ ਤੇ ਅਸੀਂ ਉੱਠਦੇ ਕਿਵੇਂ? ਆਖੋ ਸਤਨਾਮ। ਆ ਜੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਕ ਬੇਨਤੀ ਅੱਜ ਦੇ ਸਮੇਂ ਦੀ ਕਹਿ ਕੇ ਮੈਂ ਸਮਾਪਤੀ ਕਰਨੀ ਹੈ। ਠੀਕ ਹੈ ਜੀ, ਇਹ ਸ਼ਰਧਾ, ਪਿਆਰ, ਵਿਸ਼ਵਾਸ, ਭਰੋਸਾ, ਸਿਦਕ, ਨਿਸ਼ਚਾ ਬਦੋ ਬਦੀ ਬਣਦਾ ਹੈ ਜਦੋਂ ਆਪਾਂ ਗੁਰੂ ਦੇ ਪਿਆਰ ਦੇ ਐਸੇ ਬੋਲ ਜਾਂ ਬਾਣੀ ਦੀ ਵਿਆਖਿਆ ਸੁਣਦੇ ਹਾਂ, ਕੋਈ ਸ਼ੱਕ ਨਹੀਂ। ਬਾਣੀ ਤਰੋ ਤਾਜ਼ਾ ਹੈ, ਬਾਣੀ ਹਿਰਦੇ ਨੂੰ ਨਵਾਂ ਸਰੂਰ ਦਿੰਦੀ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਪਰ ਅੱਜ ਦੇ ਸਮੇਂ ਦੀ ਜੋ ਗੁਰੂ ਕੇ ਪਿਆਰਿਓ, ਜਦੋਂ ਆਪ ਆਪਣੀ ਜਨਰੇਸ਼ਨ ਵੇਂਹਦੇ ਹੋ, ਇੱਕ ਘਟਨਾ ਹੈ ਗੁਰੂ ਹਰਗੋਬਿੰਦ ਸਾਹਿਬ ਦੇ ਜੀਵਨ ਦੀ, ਕਹਿ ਕੇ ਮੈਂ ਸਮਾਪਤੀ ਕਰਨੀ ਹੈ ਤੇ ਇਹਦੇ ਵਿੱਚੋਂ ਇਸ਼ਾਰੇ ਬੜੇ ਡੂੰਘੇ ਜੇ। ਗੁਰਸਿੱਖੋ, ਜਿੰਨੇ ਵੀ ਆਪ ਪੇਰੈਂਟਸ ਬੈਠੇ ਹੋ, ਇਹਨਾਂ ਕੰਟਰੀਆਂ ਵਿੱਚ ਆ ਕੇ ਵਸੇਬਾ ਤੁਸੀਂ ਕੀਤਾ ਹੈ, ਮੁਬਾਰਕ ਹੈ, ਪਰ ਆਪਣੀ ਜਿਹੜੀ ਜਨਰੇਸ਼ਨ ਸੰਭਾਲ ਲਓ ਤੇ ਜੋ ਵਰਤਾਰਾ ਹੁਣ ਵਰਤਦਾ ਪਿਆ ਏ, ਕਿਸੇ ਨੂੰ ਦੋਸ਼ ਨਾ ਦਿਆ ਜੇ, ਇਸੇ ਗੁਨਾਹਗਾਰ ਤੁਸੀਂ ਆਪ ਹੋਵੋਗੇ। ਕਈ ਗੱਲਾਂ ਸਟੇਜ ਤੋਂ ਇਸ਼ਾਰੇ ਮਾਤਰ ਕਹੀਆਂ ਜਾ ਸਕਦੀਆਂ ਨੇ, ਪਰ ਆਪ ਸੂਝਵਾਨ ਹੋ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ, ਕਾਹਨ ਸਿੰਘ ਨਾਭਾ ਨੇ ਇਹ ਇਤਿਹਾਸ ਆਪ ਕਦੀ ਪੜ੍ਹਿਆ ਜੇ ਮਹਾਨ ਕੋਸ਼ ਵਿੱਚ, ਮੈਂ ਬਕਾਇਦਾ ਪ੍ਰੂਫ ਆਪ ਜੀ ਨੂੰ ਦੱਸ ਰਿਹਾ। ਇੱਕ ਸਿੱਖ ਆਇਆ ਭਾਈ ਆਕੁਲ, ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਮੇਰੇ ਤੋਂ ਬੜਾ ਵੱਡਾ ਅਪਰਾਧ ਹੋ ਗਿਆ। ਪੁੱਛਿਆ ਕੀ? ਸਤਿਗੁਰੂ ਮੈਂ ਆਪਣੀ ਧੀ ਦਾ ਰਿਸ਼ਤਾ ਕੀਤਾ ਹੈ, ਪਰ ਜਿਸ ਘਰ ਦੇ ਅੰਦਰ ਮੈਂ ਆਪਣੀ ਬੱਚੀ ਦਾ ਰਿਸ਼ਤਾ ਕਰ ਲਿਆ ਉਹ ਤਾਂ ਸਿੱਖੀ ਨੂੰ ਮੰਨਦੇ ਹੀ ਨਹੀਂ, ਉਹ ਕਬਰਾਂ ਨੂੰ ਪੂਜਣ ਵਾਲੇ ਨੇ, ਸਖੀ ਸਰਵਰਾਂ ਦੇ ਪੁਜਾਰੀ ਨੇ। ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰੇਮ ਨਾਲ ਸਿੱਖ ਦੀ ਜਦੋਂ ਬੇਨਤੀ ਸੁਣੀ, ਅੰਤਰ ਧਿਆਨ ਹੋ ਕੇ ਇੱਕ ਬਚਨ ਕੀਤਾ, ਸਿੱਖਾ ਅਰਦਾਸ ਕਰ ਚੁੱਕਾ? ਕਹਿੰਦੇ ਖਾਂ। ਕਹਿਣ ਲੱਗੇ ਹੁਣ ਅਰਦਾਸ ਤੇ ਭਰੋਸਾ ਰੱਖੀਂ। ਸਾਡੀ ਪ੍ਰੋਬਲਮ ਇਹ ਵੇ, ਇੱਕ ਪਾਸੇ ਆਪਾਂ ਅਰਦਾਸ ਵੀ ਕਰਨੇ ਆ ਤੇ ਦੂਸਰੇ ਪਾਸੇ ਸਾਡਾ ਮਨ ਵੀ ਨਹੀਂ ਟਿਕਦਾ ਵੀ ਨਹੀਂ। ਆਪਾਂ ਕਈ ਵਾਰੀ ਗੁਰੂ ਕੇ ਪਿਆਰਿਓ ਸਿਦਕ ਤੋਂ ਖਾਰ ਜਾਂਦੇ ਆ। ਮੰਗਿਆ ਕਰੋ ਗੁਰੂ ਕੋਲ ਆ ਕੇ ਸਿਦਕ, ਭਰੋਸਾ ਮੰਗਿਆ ਕਰੋ, ਸਤਿਗੁਰੂ ਪਦਾਰਥ ਦਿੱਤੇ ਨੇ, ਕਿਰਪਾ ਕਰ ਇਹਦੇ ਨਾਲ ਨਾਲ ਮੇਰੀ ਝੋਲੀ ਵਿੱਚ ਆਪਣਾ ਸਿਦਕ ਵੀ ਪਾ। ਜਿਹਨੂੰ ਭੱਟਾਂ ਨੇ ਕਿਹਾ, ਜਿਹਨੂੰ ਸਿਦਕ ਮਿਲ ਗਿਆ, ਜਿਹਨੂੰ ਭਰੋਸਾ ਮਿਲ ਗਿਆ, ਨਿਸ਼ਚਾ ਮਿਲ ਗਿਆ, ਫਿਰ ਆ ਬਰਕਤਾਂ ਮਿਲਦੀਆਂ ਨੇ। ਗੁਰ ਜਿਨ ਕੋ ਸੁਪਰਸੰਨ ਨਾਮ ਹਿਰਦੈ ਨਿਵਾਸੈ, ਜਿਨ ਕੋ ਗੁਰ ਸੁਪਰਸੰਨ ਦੁਰਤ ਦੂਰ ਅੰਤਰ ਨਾਸੈ, ਗੁਰ ਜਿਨ ਕੋ ਸੁਪਰਸੰਨ ਮਾਨ ਅਭਿਮਾਨ ਨਿਵਾਰੈ, ਜਿਨ ਕੋ ਗੁਰ ਸੁਪਰਸੰਨ ਸ਼ਬਦ ਲਗ ਭਵਜਲ ਤਾਰੈ, ਪਰਚੋ ਪਰਮਾਨ ਗੁਰ ਪਾਇਓ ਤਿਨ ਸਖੀ ਹੱਥੋ ਜਨਮ ਜਗ, ਸ੍ਰੀ ਗੁਰੂ ਸਰਨ ਭਜ ਕਲ ਕਬ ਭੁਗਤ ਮੁਕਤ ਸਭ ਗੁਰੂ ਲਗ। ਕਰੋ ਵਿਚਾਰ, ਸਤਿਗੁਰੂ ਨੇ ਕਿਹਾ ਜੇਕਰ ਅਰਦਾਸ ਹੈ ਤੇ ਹੁਣ ਆਪਣਾ ਸਿਦਕ ਬਣਾ ਕੇ ਰੱਖੀਂ, ਗੁਰੂ ਨਾਨਕ ਅੰਗ ਸੰਗ ਸਹਾਈ ਹੋਏਗਾ।
ਸਿੱਖ ਨੂੰ ਪ੍ਰੇਮ ਸੀ, ਵਿਸ਼ਵਾਸ ਸੀ, ਜਾਂ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਘਰ ਚਲਾ ਗਿਆ, ਵਿਆਹ ਵਾਲਾ ਦਿਨ ਆਇਆ। ਇਹ ਗੁਰੂ ਕੇ ਪਿਆਰਿਓ ਅੱਜ ਵੀ ਕਦੀ ਭਾਈ ਕੇ ਡਰੋਲੀ ਉਹ ਨਗਰ ਹੈ ਜੀ, ਉੱਥੇ ਗੁਰੂ ਕੇ ਪਿਆਰਿਓ ਗੁਰੂ ਹਰਗੋਬਿੰਦ ਸਾਹਿਬ ਨੇ ਉਤਾਰਾ ਕੀਤਾ ਹੋਇਆ ਸੀ। ਸਤਿਗੁਰੂ ਨੇ ਚੱਲ ਕੇ ਜਾਣਾ ਸੀ, ਪਰ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਨੇ ਪਤਾ ਨਹੀਂ ਸਤਿਗੁਰੂ ਨੇ ਕੀ ਚੋਜ ਵਰਤਾਣਾ ਸੀ। ਇੱਕ ਦਿਨ ਕਹਿੰਦੇ ਨੇ ਅਸੀਂ ਅੱਜ ਜਾਣਾ ਨਹੀਂ, ਕੱਲ ਨੂੰ ਜਾਵਾਂਗੇ। ਇੱਧਰ ਵਿਆਹ ਹੋਇਆ, ਭਾਈ ਆਕੁਲ ਨੇ ਭਾਈ ਸਾਧੂ ਦੇ ਨਾਲ ਆਪਣੀ ਬੱਚੀ ਤੋਰੀ ਤੇ ਭਾਈ ਸਾਧੂ ਦੇ ਨਾਲ ਜਦੋਂ ਬੱਚੀ ਤੋਰਨ ਲੱਗਾ ਤੇ ਉਸ ਵੇਲੇ ਭਾਈ ਆਕੁਲ ਨੇ ਬੱਚੀ ਨੂੰ ਦਾਜ ਦਿੱਤਾ। ਦੁਨਿਆਵੀ ਨਹੀਂ, ਆ ਪਦਾਰਥ ਵਾਲਾ ਨਹੀਂ। ਗੁਰੂ ਰਾਮਦਾਸ ਨੂੰ ਪੜ੍ਹੋ ਬਾਣੀ ਵਿੱਚ ਦਾਜ ਕਿਹੜਾ ਬਾਣੀ ਦਿੰਦੀ ਏ। ਹਰ ਪ੍ਰਭ ਮੇਰੇ ਬਾਬਲਾ ਖਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜੋ ਖਰ ਸੋਭਾ ਦੇਵੋ ਜਿਤ ਸਵਰਹਿ ਮੇਰਾ ਕਾਜੋ, ਹਰ ਹਰ ਭਗਤੀ ਕਾਜ ਸੁਹੇਲਾ ਗੁਰ ਸਤਿਗੁਰ ਦਾਨ ਦਿਵਾਇਆ, ਖੰਡ ਵਰ ਪੰਡ ਖਰ ਸੋਭਾ ਹੋਈ ਇਹੋ ਦਾਨ ਨਾ ਰਲੈ ਰਲਾਇਆ। ਪਿਆਰਿਓ ਉਹਦੀ ਝੋਲੀ ਵਿੱਚ ਜਪਜੀ ਪਾਈ, ਗੁਟਕਾ ਸਾਹਿਬ ਦਿੱਤਾ ਤੇ ਨਾਲ ਸੁਖਮਨੀ ਦਾ ਪਿਆਰ ਦਿੱਤਾ। ਧੀਏ ਜਿਸ ਘਰ ਚੱਲੀਏ ਤੈਨੂੰ ਗੁਰੂ ਨਾਨਕ ਸਦਾ ਚੇਤੇ ਆਏ ਤੇ ਗੁਰੂ ਨਾਨਕ ਆਪ ਤੇਰੀ ਪੈਜ ਰੱਖੇਗਾ। ਆਖੋ ਸਤਨਾਮ। ਕਦੀ ਤੁਸੀਂ ਵੀ ਬੱਚਿਆਂ ਨੂੰ ਇਸ ਤਰ੍ਹਾਂ ਕਿਹਾ ਕਰੋ ਨਾ। ਬੱਚਿਆਂ ਲਈ ਪਹਿਲੀ ਗੱਲ ਸਮਾਂ ਕੱਢੋ। ਸਮਾਂ ਕੱਢਣ ਤੋਂ ਬਾਅਦ ਬੱਚਿਆਂ ਦੇ ਨਾਲ ਪੰਜਾਬੀ ਜਿਹੜੀ ਤੁਹਾਡੀ ਇਹ ਮਦਰ ਲੈਂਗੁਏਜ ਹੈ, ਇਹਨੂੰ ਘਰਾਂ ਵਿੱਚੋਂ ਭੁਲਾਓ ਨਾ। ਜੇਕਰ ਤੁਹਾਡੇ ਘਰਾਂ ਦੇ ਵਿੱਚੋਂ ਪੰਜਾਬੀ ਚਲੀ ਗਈ, ਕੱਲ ਨੂੰ ਗੁਰੂ ਗ੍ਰੰਥ ਸਾਹਿਬ ਛੱਡੋ, ਜਪਜੀ ਸਾਹਿਬ ਕਿੱਥੋਂ ਪੜ੍ਹੋਗੇ? 2-3 ਅੱਖਰ ਨੇ ਜਿਹੜੇ ਆ ਅੰਗਰੇਜ਼ੀ ਕਹਿੰਦੇ ਨੇ, ਜੇ ਆਪਾਂ ਟਰਾਂਸਲੇਸ਼ਨ ਕਰ ਲਈ। ਮੈਂ ਹੱਥ ਜੋੜ ਬੇਨਤੀ ਕਰਾਂ, ਨਾ ਊ ਤੇ ਨਾ ਯਈਆਂ ਤੇ ਨਾ ਅੜਾੜਾ, ਇਹ ਅੱਖਰ ਮੈਨੂੰ ਲਿਖ ਕੇ ਵਿਖਾ ਦਿਓ ਅੰਗਰੇਜ਼ੀ ਵਿੱਚ। ਇਹ ਗੁਰਮੁਖੋ, ਇਹ ਗੁਰਮੁਖੀ ਲਿਪੀ ਹੈ, ਇਹ ਅਮੀਰ ਵਿਰਸਾ ਹੈ। ਮੇਰੀ ਹੱਥ ਜੋੜ ਗੁਜ਼ਾਰਿਸ਼ ਹੈ, ਇਹਨੂੰ ਸਾਂਭ ਕੇ ਰੱਖੋ। ਮੈਂ ਸਮਾਪਤੀ ਵੱਲ ਵਧਾਂ। ਉਹ ਜਦੋਂ ਪਿਆਰਿਓ ਡੋਲਾ ਤੁਰਿਆ ਨਾ ਤੇ ਉਸ ਨਗਰ ਦੇ ਕੋਲੋਂ ਲੰਘਣ ਲੱਗਾ ਸੀ ਤੇ ਆਵਾਜ਼ ਪਈ ਕੀਰਤਨ ਦੀ ਉਸ ਬੱਚੀ ਦੇ ਕੰਨਾਂ ਵਿੱਚ। ਤੇ ਉਹ ਕੁਹਾੜ ਉਸ ਵੇਲੇ ਡੋਲਾ ਲੈ ਕੇ ਜਾਂਦੇ ਸਨ। ਉਹਨਾਂ ਨੂੰ ਇਹਨੇ ਆਪਣੇ ਗਹਿਣੇ ਵੀ ਦਿੱਤੇ ਕਿ ਮੈਨੂੰ ਇੱਥੇ ਰੋਕ ਦਿਓ, ਜਿਹੜੀ ਸਤ ਸੰਗਤ ਦੀ ਆਵਾਜ਼ ਆਉਂਦੀ ਪਈ ਮੈਂ ਉੱਥੇ ਜਾਣਾ ਚਾਹੁੰਦੀ ਹਾਂ। ਪ੍ਰੇਮ ਸੀ ਨਾ ਗੁਰੂ ਨਾਲ, ਤੇ ਉਸੇ ਥਾਂ ਤੇ ਪਹੁੰਚ ਗਈ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦਾ ਦਾਤਾ ਤਖਤ ਸਜਾ ਕੇ ਬੈਠਾ ਹੋਇਆ ਹੈ। ਪਿਆਰਿਓ ਕਹਿੰਦੇ ਨੇ ਗੁਰੂ ਹਰਗੋਬਿੰਦ ਸਾਹਿਬ ਨੇ ਜਾਣਾ ਸੀ, ਪਰ ਕੌਣ ਦੱਸੇ ਕਿ ਉਸ ਧੀ ਦੇ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਇੱਕ ਦਿਨ ਹੋਰ ਟਿਕ ਗਏ। ਉਹ ਸੰਗਤ ਵਿੱਚ ਆਈ ਜੀ, ਮੈਂ ਸ਼ੋਰਟ ਵਿੱਚ ਕਵਾਂ, ਗੁਰੂ ਸਾਹਿਬ ਨੇ ਪਿਆਰ ਦਿੱਤਾ ਤੇ ਇਸਨੇ ਸਮੇਂ ਨੂੰ ਨਾਲ ਉੱਥੇ ਭਾਈ ਸਾਧੂ ਉਹਦਾ ਘਰ ਵਾਲਾ ਵੀ ਪਹੁੰਚ ਗਿਆ, ਕਬਰਾਂ ਨੂੰ ਮੰਨਣ ਵਾਲਾ।
ਸਤਿਗੁਰੂ ਨੇ ਨਾ ਜਦੋਂ ਅੰਮ੍ਰਿਤ ਦ੍ਰਿਸ਼ਟੀ ਪਾਈ, ਧੀ ਨੂੰ ਤਾਂ ਪਿਆਰ ਦਿੱਤਾ ਹੀ ਦਿੱਤਾ, ਤੇ ਨਾਲ ਉਸ ਭਾਈ ਉਹਦੇ ਹਸਬੈਂਡ ਨੂੰ ਬੋਲ ਕੇ, ਪੁੱਤਰਾ ਆ ਮੇਰੇ ਘਰ ਦੀ ਧੀ, ਇਹਦਾ ਤੇਰੇ ਨਾਲ ਨਾਤਾ ਜੁੜਿਆ, ਜਾਂ ਗੁਰੂ ਨਾਨਕ ਤਰਸ ਕਰੇ ਤੇਰੀ ਜ਼ਿੰਦਗੀ ਦੇ ਵਿੱਚੋਂ ਵੀ ਗੁਰੂ ਨਾਨਕ ਖਿੰਨ ਨਾ ਭੁੱਲੇ। ਹੁਣ ਆਪ ਜੀ ਕਹੋਗੇ ਗੁਰੂ ਦੀ ਇੱਕ ਅੰਮ੍ਰਿਤ ਦ੍ਰਿਸ਼ਟੀ ਵਿਕਾਰੀ ਬੰਦੇ ਨੂੰ ਸੰਤ ਬਣਾ ਦਿੰਦੀ ਏ। ਮੈਂ ਨਹੀਂ ਜੇ ਕਹਿੰਦਾ, ਗੁਰੂ ਅਰਜਨ ਸਾਹਿਬ 18ਵੀਂ ਅਸ਼ਟਪਦੀ ਇਹਦਾ ਚੌਥਾ ਪਦਾ ਕਦੀ ਧਿਆਨ ਨਾਲ ਪੜ੍ਹ ਲਿਆ ਜੇ, ਤੁਹਾਨੂੰ ਜਵਾਬ ਮਿਲੇਗਾ। ਪੂਰਾ ਗੁਰ ਅਖਿਓ ਜਾਂ ਕਾ ਮੰਤਰ ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਗੁਰਮੁਖੋ ਉਹ ਘਰ ਚਲੇ ਗਏ, ਉਹ ਜੋੜਾ ਗੁਰੂ ਨਾਨਕ ਦੇ ਪਿਆਰ ਵਿੱਚ ਰੰਗਿਆ ਗਿਆ। ਇੱਕ ਦਿਨ ਐਸਾ ਆਇਆ 1613 ਦੇ ਅੰਦਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇੱਕ ਪੁੱਤਰ ਦਾ ਆਗਾਜ਼ ਹੋਇਆ ਤੇ ਲੈ ਕੇ ਆਏ। ਗੁਰੂ ਹਰਗੋਬਿੰਦ ਸਾਹਿਬ ਨੂੰ ਪਿਆਰ ਕਰਦੇ ਨੇ, ਕਹਿਣ ਲੱਗੇ ਐ ਭਾਈ ਸਾਧੂ, ਆ ਜਿਹੜਾ ਤੇਰਾ ਪੁੱਤਰ ਹੈ ਇਹ ਚਾਂਦੀ ਦੇ ਨਾਈ ਚਮਕ ਖਲੇਰੇਗਾ, ਚਾਂਦੀ ਦੇ ਵਾਂਗੂ ਇਹਦਾ ਪ੍ਰਤਾਪ ਹੋਏਗਾ। ਤੇ ਗੁਰਬਾਣੀ ਦੇ ਅੰਦਰ ਚਾਂਦੀ ਰੂਪੇ ਨੂੰ ਕਿਹਾ ਜਾਂਦਾ ਹੈ, ਕਾਮਨ ਲੋੜੈ ਸੋਇਨਾ ਰੂਪਾ, ਮਿੱਤਨ ਲੋੜੇਨ ਸੋ ਖਾਂਦਾ ਤਾ। ਭਾਵ ਚਾਂਦੀ ਰੂਪੇ ਨੂੰ ਕਿਹਾ ਜਾਂਦਾ ਹੈ। ਗੁਰਦੇਵ ਕਹਿੰਦੇ ਨੇ ਇਹਦਾ ਨਾਮ ਭਾਈ ਰੂਪਾ ਰੱਖਿਆ ਜੇ। ਭਾਈ ਰੂਪ ਚੰਦ ਇੰਨੀ ਕੁ ਗੁਰੂ ਹਰਗੋਬਿੰਦ ਸਾਹਿਬ ਦੀ ਬਖਸ਼ਿਸ਼ ਲੈ ਕੇ ਗਿਆ। ਅੱਜ ਵੀ ਭਾਈ ਕੀ ਡਰੋਲੀ ਦੇ ਅੰਦਰ ਉਹਦਾ ਖਾਨਦਾਨ ਵਸਦਾ ਹੈ। ਅੱਜ ਵੀ ਉਹਨਾਂ ਦੇ ਘਰ ਦੇ ਅੰਦਰ ਗੁਰੂ ਨਾਨਕ ਗੁਰੂ ਹਰਗੋਬਿੰਦ ਸਾਹਿਬ ਦੀਆਂ ਨਿਆਮਤਾਂ ਪਈਆਂ ਨੇ। ਕੇਵਲ ਰੂਪ ਚੰਦ ਸਿੱਖ ਹੀ ਨਹੀਂ ਬਣਿਆ, ਉਸ ਕੰਨਿਆਂ ਦੇ ਕਰਕੇ ਗੁਰੂ ਦਾ ਪਿਆਰ ਲੈ ਕੇ ਰਹਿੰਦੇ ਜਗਤ ਤੱਕ ਅਮਰ ਹੋ ਗਿਆ। ਆਖੋ ਸਤਨਾਮ। ਇਹ ਜੇ ਗੁਰੂ ਕੇ ਪਿਆਰਿਓ, ਜਿਹਨੂੰ ਗੁਰਦੇਵ ਦੀ ਬਾਣੀ ਸਵਈਆ ਕਹਿ ਕੇ ਸਮਾਪਤੀ ਕਰਾਂ। ਕਹਿਣ ਲੱਗੇ ਦੋ ਸਵਈਏ ਨੇ ਜੀ ਭੱਟਾਂ ਦੀ, ਕਦੀ ਸਮਾਂ ਬਣੇ ਜ਼ਰੂਰ ਪੜਿਆ ਜੇ, ਹੈ ਮਹਿੰਗੇ ਬਚਨ ਪਰ ਕਦੀ ਪੜਿਆ ਕਰੋ। ਪਹਿਲਾ ਬਚਨ ਹੈ ਜੀ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਕਰ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ, ਨਿਸਬਾਸੁਰ ਨਾਮ ਸਮਾਨ ਧਿਆਨ ਸੋ ਨਾਮ ਸੁਨੇ ਸੁਤ ਭਾਨ ਡਰਿਓ, ਭਨ ਦਾਸ ਆਸ ਜਗਤਰ ਗੁਰੂ ਕੀ ਪਾਰਸ ਭੇਟ ਪਰਸ ਕਰਿਓ, ਰਾਮਦਾਸ ਗੁਰੂ ਖਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਤੇ ਅਗਲਾ ਬਚਨ ਹੈ ਗੁਰੂ ਮੁਖ ਦੇਖ, ਦਰਸ਼ਨ ਕੀਤੇ ਜੀ ਗੁਰੂ ਹਰਗੋਬਿੰਦ ਸਾਹਿਬ ਦੇ, ਗੁਰੂ ਮੁਖ ਦੇਖ ਗਰੂ ਸੁਖ ਪਾਇਓ, ਹੁਤੀ ਜੋ ਪਿਆਸ ਪਿਊਸ ਪਿਵਨ ਕੀ ਬੰਛਤ ਸਿੱਧ ਕੋ ਬਿਦ ਮਿਲਾਇਓ, ਪੂਰਨ ਭਉ ਮਨ ਠੌਰ ਬਸੋ ਰਸ ਬਾਸਨ ਸਿਉ ਜੋ ਦਹਿੰਗ ਦਿਸ ਧਾਇਓ, ਗੋਬਿੰਦ ਵਾਲ ਗੋਬਿੰਦਪੁਰੀ ਸਮ ਜਲਣ ਤੀਰ ਵਿਪਾਸ ਬਣਾਇਓ, ਗਇਓ ਦੁਖ ਦੂਰ ਬਰਖਣ ਕੋ ਸੋ ਗੁਰੂ ਮੁਖ ਦੇਖ ਗੁਰੂ ਸੁਖ ਪਾਇਓ। ਇੰਨੇ ਸ਼ਬਦ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਰੱਬ ਰੂਪ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਨੇ ਗੁਰੂ ਪਿਆਰਿਓ ਪ੍ਰੇਮ ਸਹਿਤ ਗੁਰੂ ਹਰਗੋਬਿੰਦ ਸਾਹਿਬ ਦੀ ਵਡਿਆਈ ਸੁਣੀ। ਜ਼ਰੂਰੀ ਹੈ ਅੱਜ ਦੇ ਸਮੇਂ ਵਿੱਚ ਆਪਣੀ ਜਨਰੇਸ਼ਨ ਨੂੰ ਅੱਜ ਉਹ ਸੁਣਿਆ ਜੇ, ਜ਼ਰੂਰ ਸੁਣਾਇਆ ਜੇ, ਤੁਹਾਡੇ ਬੱਚਿਆਂ ਦੇ ਅੰਦਰ ਵੀ ਗੁਰਮਤਿ ਦਾ ਪ੍ਰਕਾਸ਼ ਹੋਏ, ਸਤਿਗੁਰ ਦੀ ਸਿੱਖੀ ਦਾ ਪ੍ਰਤਾਪ ਹੋਏ। ਇੰਨੇ ਬਚਨ ਪ੍ਰਵਾਨ। ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਬਚਨ ਸਿੰਘ ਜੀ, ਇਸੇ ਤਰ੍ਹਾਂ ਕੋਹਲੀ ਅੰਕਲ ਜੀ, ਉਹਨਾਂ ਦਾ ਗੁਰੂ ਕੇ ਪਿਆਰਿਓ ਮੈਂ ਇੱਥੇ ਜ਼ਿੰਮੇਵਾਰੀ ਨਾਲ ਕਹਿਣਾ, ਉਹਨਾਂ ਦਾ ਹੀ ਲਾਇਆ ਹੋਇਆ ਦਾਸ ਬੂਟਾ ਹੈ ਜਿਹੜਾ ਅੱਜ ਸਟੇਜਾਂ ਦੇ ਹਰਮੰਦਰ ਸਾਹਿਬ ਤੱਕ ਸੇਵਾ ਕਰਨੇ ਆ। ਉਹਨਾਂ ਦਾ ਵੀ ਧੰਨਵਾਦ, ਰੱਬ ਰੂਪ ਸੰਗਤਾਂ ਦਾ ਧੰਨਵਾਦ। ਅਗਲਾ ਪ੍ਰੋਗਰਾਮ ਸਰਵਣ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਸੀਸ ਬਖਸ਼ੋ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ Giani Janpal Singh Kesri ਵਰਾਂ ਦਾ, ਜਿਨ੍ਹਾਂ ਨੇ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਹੈ। ਗੁਰੂ ਸਾਹਿਬ ਬਖਸ਼ਿਸ਼ ਕਰਨ, ਰਹਿਮਤ ਕਰਨ, ਕਿਰਪਾ ਕਰਨ ਕਿ ਇਹ ਇਸੇ ਤਰ੍ਹਾਂ ਹੀ ਗੁਰੂ ਪੰਥ ਦੀ ਸੇਵਾ ਕਰਦੇ ਰਹਿਣ। ਹੁਣ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਜੀਆਂ ਨੂੰ ਐਜੂਕੇਟ ਪੰਜਾਬ ਪ੍ਰੋਜੈਕਟ ਦਾ ਜਥਾ, ਜੋ ਵੀ ਆਪ ਜੀ ਇਸ ਸਥਾਨ ਤੋਂ ਸਹਿਯੋਗ ਦਿੰਦੇ ਹੋ, ਉਸ ਸਹਿਯੋਗ ਦੇ ਸਦਕਾ, ਉਸ ਬਖਸ਼ਿਸ਼ ਦੇ ਸਦਕਾ ਇੱਦਾਂ ਦੇ ਜਥੇ ਆਪਾਂ ਤਿਆਰ ਕਰ ਰਹੇ ਹਾਂ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਿਚਰ ਕੇ ਜਿੱਥੇ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨ, ਉੱਥੇ ਹੀ।